ਇੱਕ ਮਿੰਟ ਜੀ, ਸਟੇਜ ਤੋਂ ਥੋੜਾ ਹੁਕਮ ਆਇਆ ਸੀ, ਉਹ ਪੁੱਛ ਲਈਏ। ਸਾਢੇ ਵੀਹ ਇੱਕੀ ਪੁਆਇੰਟ,
ਹੈਲੋ, ਹਾਂਜੀ, ਇੰਟਰੋਡਕਸ਼ਨ ਕਰਵਾਉਣੀ ਹੈ ਦੋ ਮਿੰਟ, ਟੀਮਾਂ ਦੋਨੇ ਲਾਈਨ ਅਪ ਕਰ ਲਓ।
ਦੋਨੋਂ ਟੀਮਾਂ ਲਾਈਨ ਅਪ ਹੋ ਜਾਣ।
ਨਹੀਂ ਜੀ, ਕਹਿੰਦੇ ਮੈਚ ਸ਼ੁਰੂ ਕਰਵਾ ਦਿਓ, ਕਰਵਾ ਦਿਓ ਮੈਚ ਸ਼ੁਰੂ।
ਕਰਵਾ ਦਈਏ ਜੀ, ਧੰਨਵਾਦ।
ਹਾਂਜੀ।
ਲਓ ਕਿ ਹੋਣ ਲੱਗਾ ਮੈਚ ਜਿਹਨੂੰ ਸਾਨ੍ਹਾਂ ਵਾਲਾ ਭੇੜ ਕਹਿੰਦੇ, ਜਾਫੀ ਅਤੇ ਧਾਵੀ ਦਾ ਇਹ ਜਿਹਨੂੰ ਏੜ ਗੇੜ ਕਹਿੰਦੇ। ਇਹ ਹੈ ਨੌਜਵਾਨ ਕੌਣ ਹੈ ਮੇਰੇ ਵੀਰੋ? ਸਿੱਧਵਾਂ ਬੇੜ ਦਾ ਇਲਾਕਾ ਹੈ, ਲੀਲਾ ਮੇਘ ਸਿੰਘ ਵਾਲੇ ਦੇ ਲਾਗੇ ਕਹਿੰਦੇ ਰਾਊਵਾਲ ਪਿੰਡ ਦਾ ਸ਼ੇਰ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਨੌਜਵਾਨ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਇੱਕ ਕੰਨੀ ਤੇ ਕਾਲੋ ਭਲਵਾਨ ਹੈ, ਫਕੀਰ ਸਿੰਘ ਦਾ ਪੁੱਤਰ ਹੈ, ਦੁਨੀਆ ਦੇ ਸਿਰੇ ਦੇ ਜਾਫੀਆਂ ਵਿੱਚ ਨਾਮ ਹੈ, ਤੇ ਨਾਲ ਗੁਰਪ੍ਰੀਤ ਸਿੰਘ ਜੰਗੀਆਣੇ ਦਾ ਹੈ, ਕੁਲਵਿੰਦਰ ਤੇ ਨਾਲ ਪਾਲੀ ਨੌਜਵਾਨ। ਵੇਖੋ ਸਾਹਮਣੇ ਗੁਰਪ੍ਰੀਤ, ਆਓ ਵੇਖੋ ਮਨੀ ਧੂੜ ਵਾਲਾ ਨਹੀਂ ਉਹ ਮੰਨਦਾ, ਤੇ ਫੈਸਲਾ ਕੀ ਹੈ ਵੀ ਪਹਿਲਾ ਪੁਆਇੰਟ ਸ਼ੇਰੇ ਰਾਊ ਵਾਲੀਏ ਨੇ ਕੌਂਕੇ ਕਲਾਂ ਦੀ ਟੀਮ ਦੇ ਲਈ ਜੋੜ ਦਿੱਤਾ। ਉਹ ਬਾਵੇ ਬਾਗੀ ਨੌਜਵਾਨਾਂ ਨਹੀਂ ਉਹ ਰੀਸਾਂ ਤੇਰੀਆਂ। ਇਹ ਪਰਮਜੀਤਪੁਰੇ ਪਿੰਡ ਦਾ ਮੇਰੇ ਵੀਰੋ ਬਾਗੀ ਜੋ ਨੌਜਵਾਨ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਚਾਰ ਜਾਫੀਆਂ ਵਿੱਚੋਂ ਹੁਣ ਅਮਨ ਕੌਂਕਿਆਂ ਵਾਲਾ, ਸਲੀਮ ਹੈ ਕਹਿੰਦੇ ਸੰਦੀਪ ਬੱਸੀਆਂ ਵਾਲਾ ਤੇ ਮੋਟਾ ਕੌਂਕਿਆਂ ਵਾਲਾ ਕਹਿੰਦਾ ਮੈਂ ਵੀ ਜੱਟ ਦਾ ਪੁੱਤ ਅਰਜਨ ਵਰਗਾ ਨਹੀਂ, ਅੱਖਾਂ ਬੰਨ ਕੇ ਤੀਰ ਟਿਕਾਣੇ ਲਾ ਦੂੰਗਾ। ਮੈਂ ਵੀ ਜੱਟ ਦਾ ਪੁੱਤ ਅਰਜਨ ਵਰਗਾ ਨਹੀਂ, ਅੱਖਾਂ ਬੰਨ ਕੇ ਤੀਰ ਟਿਕਾਣੇ ਲਾ ਦੂੰਗਾ। ਵੱਜਦਾ ਹੋਇਆ ਪੰਪ, ਉਹ ਸਵਾਦ ਆਇਆ, ਸਵਾਦ ਆਇਆ ਤੇ ਲਲਕਾਰਾ ਵੱਡਾ ਸਾਰਾ। ਫਾਈਨਲ ਮੈਚ ਸਰਾਭੇ ਦੇ ਵਿੱਚ ਖੇਡਿਆ ਜਾ ਰਿਹਾ ਮੇਰੇ ਵੀਰੋ। ਦਰਸ਼ਕਾਂ ਨੂੰ ਜਿੰਨਾ ਟਾਈਮ ਸਵਾਦ ਨਾ ਆਵੇ ਕਿ ਫਿਰ ਐਨ ਅੰਦਰ ਤੋਂ ਲਲਕਾਰਾ ਜਦੋਂ ਵੱਜਦਾ ਫਿਰ ਨਜ਼ਾਰਾ ਵੱਖਰਾ। ਨੱਟ ਝੋਟ ਛਪਾਰ ਵਾਲਾ ਖੇਡ ਦੇ ਮੈਦਾਨਾਂ ਵਿੱਚ ਜ਼ੋਰ ਪੂਰਾ ਮਾਰਦਾ। ਆਓ ਵੇਖੋ ਆਉਂਦਾ ਨੱਟ ਝੋਟ ਹੈ ਛਪਾਰ ਦਾ, ਆਓ ਦੇਖੋ ਭੱਜਿਆ ਜਾਂਦਾ ਨੱਟ ਝੋਟ ਹੈ ਛਪਾਰ ਦਾ। ਇਹ ਆ ਬਾਲਿਆਂ ਵਾਲੀ ਪਿੰਡ ਹੈ ਇਸ ਨੌਜਵਾਨ ਦਾ, ਜ਼ਿਲ੍ਹੇ ਬਠਿੰਡੇ ਦੇ ਵਿੱਚ ਮਦਨ ਲਾਲ ਡਡਵਿੰਡੀ ਵਾਲੇ ਦਾ ਚੰਡਾ ਹੋਇਆ ਖਿਡਾਰੀ ਇਸ ਵੇਲੇ ਕਹਿੰਦੇ ਨੌਜਵਾਨ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਚਾਰ ਜਾਫੀਆਂ ਦੇ ਵਿੱਚੋਂ ਵੇਖਦਾ ਵੀ ਅਮਨਾ ਕੌਂਕਿਆਂ ਵਾਲਾ, ਸਲੀਮ, ਸੰਦੀਪ ਤੇ ਮਨਜਿੰਦਰ ਸਿੰਘ ਮੇਰੇ ਵੀਰੋ ਨਿੱਕਾ ਕੌਂਕਿਆਂ ਵਾਲਾ ਜਿਹਨੂੰ ਪਿਆਰ ਦੇ ਨਾਲ ਮੋਟਾ ਕਹਿੰਦੇ ਆ। ਲਓ ਜੱਟ ਜਾਫੀ ਹੈ, ਸੰਦੀਪ ਨਾਮ ਹੈ, ਉੱਪਲ ਪਰਿਵਾਰ ਹੈ, ਬਸੀਆ ਪਿੰਡ ਹੈ, ਕੌਰੇ ਦਾ, ਲਾਡੀ ਦਾ, ਦੀਸ਼ੇ ਦਾ, ਤੋਤੇ ਦਾ। ਆਓ ਵੇਖਦਾ ਵੀ ਸੰਦੀਪ, ਸੰਦੀਪ, ਵਾਹ ਵਾਹ ਸੋਹਣੀ ਖੇਡ ਕਬੱਡੀ ਦੀ। ਇਹ ਹੈ ਸ਼ੀਰਾ ਬਾਲੇ ਵਾਲੀ ਦਾ ਗੱਭਰੂ ਆਪਣੀ ਟੀਮ ਦੇ ਲਈ ਲੱਖਾਂ ਜਿਹਾ ਪੁਆਇੰਟ ਜੋੜਦਾ ਹੋਇਆ। ਸ਼ੇਰਾ ਰਾਊ ਵਾਲੀ ਆ ਫਿਰ ਕਬੱਡੀ ਪਾ ਰਿਹਾ ਮੇਰੇ ਵੀਰੋ। ਚਾਰ ਜਾਫੀਆਂ ਦੇ ਵਿੱਚ ਹੁਣ ਕਾਲਮਾ ਵਾਲਾ ਭਲਵਾਨ, ਕਰਤਾਰਪੁਰ ਦੇ ਲਾਗੇ ਕਾਲਮਾ ਪਿੰਡ ਬੜਾ ਮਸ਼ਹੂਰ ਹੈ, ਜ਼ਿਲ੍ਹੇ ਜਲੰਧਰ ਦਾ ਹੈ। ਗੁਰਪ੍ਰੀਤ ਜੰਗੀ ਆਣੇ ਵਾਲੇ ਦਾ ਜੱਫਾ ਹੈ ਮੇਰੇ ਵੀਰੋ। ਗੁਰਪ੍ਰੀਤ ਜੰਗੀ ਆਣੇ ਵਾਲੇ ਨੇ ਇਸ ਵੇਲੇ ਜੱਫਾ ਲਾ ਕੇ ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਧਾ ਕਰ ਦਿੱਤਾ ਮੇਰੇ ਵੀਰੋ। ਫੈਸਲਾ ਕੀ ਹੈ ਵੀ ਪੁਆਇੰਟ ਗੁਰਪ੍ਰੀਤ ਦਾ। ਅਗਲੀ ਕਬੱਡੀ ਪਾਉਣ ਦੇ ਲਈ ਬਾਗੀ ਪਰਮਜੀਤਪੁਰੇ ਵਾਲਾ ਮੇਰੇ ਵੀਰੋ।
ਨੌਜਵਾਨ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ ਹੈ ਕਿ ਜਿਸਮ ਮਚਾਉਣਾ ਪੈਂਦਾ ਵਿੱਚ ਅੱਗ ਦੇ, ਫਿਰ ਕਿਤੇ ਜਾ ਕੇ ਚਰਚੇ ਹੁੰਦੇ ਨੇ ਵਿੱਚ ਜੱਗ ਦੇ। ਗੱਲਾਂ ਸੱਚੀਆਂ ਆਖਦਾ ਏ ਲੋਪੋ ਪਿੰਡ ਵਾਲਾ ਹੈ, ਨਾ ਜੱਗ ਤੇ ਬਣਾਉਣਾ ਨਹੀਂ ਸਿਖਾਲਾ ਮੇਰੇ ਵੀਰੋ। ਦੁਨੀਆ ਦੇ ਵਿੱਚ ਨਾਂ ਪੈਦਾ ਕਰਨਾ ਬਹੁਤ ਵੱਡੀ ਗੱਲ ਹੈ, ਬਾਗੀ ਦਾ ਨਾਂ ਹੈ ਮੇਰੇ ਵੀਰੋ। ਉਧਰ ਸਲੀਮ ਕੌਂਕਿਆਂ ਵਾਲਾ ਹੈ ਤੇ ਪੁਆਇੰਟ ਇਸ ਵੇਲੇ ਬਾਗੀ ਪਰਮਜੀਤਪੁਰੇ ਵਾਲਾ ਆਪਣੀ ਟੀਮ ਦੇ ਹਿੱਸੇ ਲੱਖਾਂ ਦਾ ਪੁਆਇੰਟ ਜੋੜਦਾ ਹੋਇਆ। ਅਗਲੀ ਕਬੱਡੀ ਪਾਉਣ ਦੇ ਲਈ ਕਹਿੰਦੇ ਨੱਟ ਝੋਟ ਛਪਾਰ ਪਿੰਡ ਵਾਲਾ ਮੇਰੇ ਵੀਰੋ ਵਾਧਾ ਹੋਇਆ। ਚਾਰ ਜਾਫੀਆਂ ਦੇ ਵਿੱਚ ਹੁਣ ਕਾਲੋ ਭਲਵਾਨ ਪਾਲੀ ਜੰਗੀਆਣੇ ਦਾ ਗੁਰਪ੍ਰੀਤ ਤੇ ਕਹਿੰਦੇ ਕੁਲਵਿੰਦਰ ਸਿੰਘ ਹੈ। ਆਓ ਵੇਖੋ ਸਾਹਮਣੇ ਨੱਟ ਝੋਟ। ਜੇ ਤਾਂ ਨੱਟ ਝੋਟ ਦੀ ਖੇਡ ਦਾ ਸਵਾਦ ਆ, ਲਲਕਾਰਾ ਮਾਰ ਕੇ ਦੱਸ ਦਿਓ ਦਰਸ਼ਕ ਵੀਰੋ। ਲੈ ਵੀ ਛਪਾਰ ਵਾਲਿਆ, ਦੁਨੀਆ ਬੋਲਦੀ ਹੈ ਤੇਰੇ ਪਿੱਛੇ ਵੀ ਨੱਟ ਝੋਟ ਬਾਕੀ ਟੌਪ ਦਾ ਖਿਡਾਰੀ ਹੈ। ਲਓ ਅਗਲੀ ਕਬੱਡੀ ਪਾਉਣ ਦੇ ਲਈ ਸ਼ੀਰਾ ਬਾਲੇ ਵਾਲੀ ਦਾ, ਇਧਰ ਧਾਲੀਵਾਲ ਸਟੂਡੀਓ ਵਾਲਿਆਂ ਦਾ ਕੈਮਰਾ ਫੋਕਸ ਹੈ ਤੇ ਉਧਰ kabaddi ਤਿੰਨ ਸੌ ਪੈਂਹਠ ਡਾਟ ਕਾਮ ਦਾ। ਕੱਲ੍ਹ ਨੂੰ ਸੱਥਾਂ ਦੇ ਵਿੱਚ ਚਰਚਾ ਹੋਣੀ ਹੈ ਸਰਾਭੇ ਦੇ ਕਬੱਡੀ ਕੱਪ ਦੀ। ਮਨਪ੍ਰੀਤ ਸਿੰਘ ਜੀ ਅਯਾਲੀ ਐਮਐਲਏ ਸਾਹਿਬ ਉਹ ਵੀ ਫਾਈਨਲ ਮੈਚ ਦਾ ਆਨੰਦ ਮਾਣਦੇ ਆ। ਮੋਟਾ ਕੌਂਕਿਆਂ ਵਾਲਾ ਕਹਿੰਦਾ, ਕੀ ਕਹਿੰਦਾ ਵੀ ਨੌਜਵਾਨ ਇਸ ਵੇਲੇ ਖੇਡ ਮੈਦਾਨ ਕਿ ਬੋਰੀਆਂ ਨਿਚੋੜੀਆਂ ਤੇ ਰੱਸਾ ਬਹੁਤ ਚੜਿਆ, ਪਰ ਵੇਖਣਾ ਵੀ ਬਾਲਿਆਂ ਵਾਲੀ ਵਾਲਾ ਉਹ ਫਾਈਨਲ ਦੀ ਗੱਲ ਬਣ ਗਈ ਤੇ ਲਲਕਾਰਾ ਮਾਰ ਦੋ। ਇਹ ਹੈ ਮੇਲਾ ਸਰਾਭੇ ਦਾ ਮੇਰੇ ਵੀਰੋ, ਸ਼ਹੀਦ ਕਰਤਾਰ ਸਿੰਘ ਬਾਬੇ ਦਾ ਮੇਲਾ ਹੈ, ਸਰਾਭੇ ਦੀ ਧਰਤੀ ਹੈ। ਰਾਊ ਵਾਲੀ ਸ਼ੇਰਾ ਗੱਭਰੂ ਕਬੱਡੀ ਪਾ ਰਿਹਾ, ਕਮਾਇਆ ਹੋਇਆ ਜੁੱਸਾ, ਇੱਕ ਇੱਕ ਮਸਲ ਖੜਾ ਹੈ ਮੇਰੇ ਵੀਰੋ। ਆਓ ਸਿੱਖੀ ਸਰੂਪ ਹੈ। ਨੌਜਵਾਨ ਗੱਭਰੂ ਗੱਲ ਵੱਖਰੀ ਕਰਦਾ। ਲੈ ਵੀ ਕਾਲਵਾ ਵਾਲਿਆ, ਦੁਨੀਆ ਲੋਚਦੀ ਹੈ, ਜ਼ਿਲ੍ਹੇ ਜਲੰਧਰ ਤੋਂ ਆਇਆ ਹੈ, ਪਰ ਵੇਖੋ ਸਾਹਮਣੇ ਐਨ ਹੱਸਦਾ ਹੈ ਨੌਜਵਾਨ। ਜਿਹੜੇ ਸ਼ੇਰੇ ਦੀ ਖੇਡ ਨੂੰ ਪਿਆਰ ਕਰਦੇ, ਲਲਕਾਰੋ ਲਲਕਾਰਾ ਮਾਰ ਕੇ ਦੱਸ ਦਿਓ ਦਰਸ਼ਕ ਵੀਰੋ। ਯਾਰ ਇਹ ਖੇਡ ਕਬੱਡੀ ਦਾ ਪੰਜਾਬ ਪੁਲਿਸ ਵਾਲੇ ਐਨ ਚੱਪੇ ਚੱਪੇ ਤੇ ਤੈਨਾਤ ਹੈ, ਇਹਨਾਂ ਦੀ ਡਿਊਟੀ ਵੀ ਚੌਵੀ ਘੰਟੇ ਡਿਊਟੀ ਹੈ, ਕੋਈ ਛੁੱਟੀ ਨਹੀਂ ਮੇਰੇ ਵੀਰੋ। ਪੰਜਾਬ ਪੁਲਿਸ ਦਾ ਵੀ ਧੰਨਵਾਦ ਹੈ। ਤੇ ਸਾਹਮਣੇ ਬਾਗੀ ਪਰਮਜੀਤਪੁਰੇ ਵਾਲਾ ਗੱਭਰੂ ਕਬੱਡੀ ਪਾਉਂਦਾ ਹੋਇਆ ਅਮਨਾ ਕੌਂਕਿਆਂ ਵਾਲਾ, ਕਹਿੰਦੇ ਟਰੈਕਟਰਾਂ ਦਾ ਜੇਤੂ ਹੈ ਨੌਜਵਾਨ ਸਲੀਮ ਹੈ ਸੰਦੀਪ ਬਸੀਆਂ ਵਾਲਾ। ਆਓ ਵੇਖਦਾ ਵੀ ਬਾਗੀ ਤੇ ਸੰਦੀਪ ਦੇ ਦਰਮਿਆਨ ਮੁਕਾਬਲਾ ਹੈ ਤੇ ਬਾਗੀ ਪਰਮਜੀਤਪੁਰੇ ਵਾਲਾ ਗੱਭਰੂ ਆਪਣੀ ਟੀਮ ਦੇ ਹਿੱਸੇ ਲੱਖਾਂ ਦਾ ਪੁਆਇੰਟ ਜੋੜਦਾ ਹੋਇਆ। ਨੱਟ ਝੋਟ ਕਹਿੰਦੇ ਫਿਰ ਕਬੱਡੀ ਪਾ ਰਿਹਾ, ਕਮਾਇਆ ਹੋਇਆ ਜੁੱਸਾ, ਕਹਿੰਦੇ ਧੱਕੜ ਜਿਹਾ ਗੱਭਰੂ ਹੈ ਨੱਟ ਝੋਟ। ਅੱਜ ਤੋਂ ਕਹਿੰਦੇ ਧੱਕੜ ਰੇਡਰ ਦੇ ਤੌਰ ਤੇ ਜਾਣਿਆ ਜਾਵੇਗਾ ਮੇਰੇ ਵੀਰੋ। ਜੇ ਵਾਕਈ ਨੱਟ ਝੋਟ ਧੱਕੜ ਰੇਡਰ ਹੈ ਤਾਂ ਤਾੜੀ ਮਾਰ ਕੇ ਦੱਸ ਦਿਓ ਦਰਸ਼ਕ ਵੀਰੋ। ਲੈ ਵੀ ਨੱਟ ਝੋਟ, ਅੱਜ ਤੋਂ ਤੈਨੂੰ ਕੌਡੀ ਦਾ ਧੱਕੜ ਰੇਡਰ ਮੰਨਿਆ ਜਾਵੇਗਾ। ਐਨ ਨੌਜਵਾਨ ਜਾਨ ਮਾਰ ਕੇ ਕਬੱਡੀ ਪਾਉਂਦਾ ਹੈ।
ਪੱਪੂ ਕੈਨੇਡਾ ਤੇ ਮੁਖਤਿਆਰ ਕੈਨੇਡਾ ਵੱਲੋਂ ਨੱਟ ਝੋਰ ਦੀਆਂ ਤਿੰਨ ਕਬੱਡੀਆਂ ਤੇ ਦੋ ਹਜ਼ਾਰ ਰੁਪਇਆ ਮੇਰੇ ਵੀਰੋ ਲੱਗ ਗਿਆ ਮੇਰੇ ਵੀਰੋ। ਆਓ ਵੇਖੋ ਸਾਹਮਣੇ ਅਮਨਾ ਕੌਂਕਿਆਂ ਵਾਲਾ, ਕੌਂਕੇ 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 ਤੇ ਜੰਗੀ ਆਣਾ। ਲਓ ਉਹ ਸਵਾਦ ਕਰ ਦਿੱਤਾ ਨੌਜਵਾਨ। ਇਹ ਹੈ ਕੌਂਕਿਆਂ ਵਾਲਾ ਅਮਨਾ, ਜਿਹਨੂੰ ਵੀ ਦਰਸ਼ਕ ਵੱਡੀ ਤਾਦਾਦ ਦੇ ਵਿੱਚ ਪਿਆਰ ਕਰਦੇ ਆ। ਲਓ ਸ਼ੇਰਾ ਰਾਊ ਵਾਲੀਆ ਗੱਭਰੂ ਇਸ ਵੇਲੇ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ।
ਝੋੜ ਦੀਆਂ ਤਿੰਨ ਕੌਡੀਆਂ ਸੁੱਖੀ ਕੈਨੇਡਾ ਵੱਲੋਂ।
ਸੁੱਖੀ ਕੈਨੇਡਾ ਵੱਲੋਂ ਇੱਕ ਹਜ਼ਾਰ ਤਿੰਨ ਹਜ਼ਾਰ ਰੁਪਇਆ ਨੜ ਝੋੜ ਦੀਆਂ ਤਿੰਨ ਕਬੱਡੀਆਂ ਤੇ ਲੱਗ ਗਿਆ। ਉਧਰ ਆਓ ਵੇਖੋ ਉਂਗਲੀ ਖੜੀ ਹੈ, ਨੱਚਦਾ ਟੱਪਦਾ ਸ਼ੇਰਾ ਰਾਊ ਵਾਲੀ ਹੈ ਸਰਾਭੇ ਦੇ ਮੇਲੇ ਤੇ ਮੇਰੇ ਵੀਰ। ਉਸ ਵੇਲੇ ਨੌਜਵਾਨ ਲੋਡੀਆਂ ਪਾ ਰਿਹਾ। ਹਰਜੀਤ ਤਲਵਾਰ ਕਬੱਡੀ ਕਲੱਬ ਜਗਰਾਉਂ ਦੇ ਲਈ ਖੇਡਦਾ ਹੈ, ਸਿੱਧਵਾਂ ਦੇ ਚੈਨੇ ਦੀ ਖੇਡ ਕਲੱਬ ਦੇ ਲਈ। ਉਧਰ ਬਾਗੀ ਹੈ ਪਰਮਜੀਤ ਪੁਰੇ ਵਾਲਾ, ਅਗਲੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਨੌਜਵਾਨ ਵਾਧਾ ਹੋਇਆ।
ਇਹਨੂੰ ਰੋਕੂ ਨਿੱਕਾ ਨੌਰੀਆ ਵੱਲੋਂ ਹਜ਼ਾਰ।
ਨਿੱਕਾ ਨੌਰੀਆ ਕਹਿੰਦਾ ਜਿਹੜਾ ਬਾਗੀ ਨੂੰ ਜੱਫਾ ਲਾਵੇਗਾ ਇੱਕ ਹਜ਼ਾਰ ਰੁਪਇਆ ਦਿੱਤਾ ਜਾਵੇਗਾ। ਲੈ ਵੀ ਗੋਰੇ ਟੋਸਿਆਂ ਵਾਲਿਆ ਮੈਚ ਫਸਿਆ ਪਿਆ। ਮੋਟਾ ਕੌਂਕਿਆਂ ਵਾਲਾ ਕਹਿੰਦਾ ਅੱਜ ਪੰਟੀਨਾ ਕੌਂਕਿਆਂ ਨੂੰ ਜਾਵੇਗਾ। ਆਓ ਵੇਖੋ ਉਹ ਸਵਾਲ ਆ ਤੇ ਲਲਕਾਰਾ ਮਾਰ ਦਿਓ।
ਪੰਜ ਸੌ ਰੁਪਈਆ ਇਹਨੂੰ ਮੋਟੇ ਨੂੰ ਆਪਣੇ ਝਲਮਣ ਤੇ ਰਣਜੋਤ ਬੰਨਿਓ।
ਅਨਮੋਲ
ਨਹੀਂ, ਝਲਮਣ ਤੇ ਰਣਜੋਤ ਯੂਐਸ।
ਰਣਜੋਤ ਯੂਐਸਏ ਤੇ ਝਰਮਲ ਵੱਲੋਂ ਮੋਟੇ ਦੇ ਲਈ ਪੰਜ ਸੌ ਹੈ।
ਪੰਜ ਸੌ ਜਤਿੰਦਰ ਤੇ ਜਗਮੋਹਨ।
ਜਤਿੰਦਰ ਤੇ ਜਗਮੋਹਨ ਵੱਲੋਂ ਵੀ ਪੰਜ ਸੌ, ਲ ਤਿੰਨ ਹਜ਼ਾਰ ਤਿੰਨ ਹਜ਼ਾਰ ਰੁਪਇਆ ਦੇ ਦਿਓ ਜੀ ਕਾਲਵਾ ਵਾਲੇ ਦਾ। ਪੱਪੂ ਕੈਨੇਡਾ ਤੇ ਦੋ ਹਜ਼ਾਰ ਵੀਰ ਜੀ ਬੁਲਵਾਇਆ ਸੀ, ਦੋ ਹਜ਼ਾਰ ਜਿਹੜਾ ਦੇ ਦਿਓ। ਆ ਪੰਜ ਸੌ ਇੱਕ ਵੀਰ ਨੇ ਹੋਰ ਕਾਲ ਨੜ ਝੋੜ ਤੇ ਹਜ਼ਾਰ ਰੁਪਇਆ ਬੁਲਾਇਆ ਸੀ, ਤਿੰਨ ਹਜ਼ਾਰ ਹੁਣ ਦੇ ਦਿਓ। ਤੇ ਮੈਨੂੰ ਨਾਂ ਵੀ ਯਾਦ ਹੈ, ਬਾਅਦ ਦੇ ਵਿੱਚ ਕੋਈ ਪੇਚਾ ਨਾ ਪੈ ਜਾਵੇ। ਤਿੰਨ ਹਜ਼ਾਰ ਰੁਪਇਆ ਕਾਲਮਾ ਵਾਲੇ ਭਲਵਾਨ ਦਾ ਇੱਥੇ ਪੁੱਜਦਾ ਕਰ ਦਿਓ। ਹੋਰ ਕਿਸੇ ਵੀਰ ਨੇ ਪੈਸੇ ਬੁਲਾਉਣੇ ਆ ਤਾਂ ਦੱਸ ਦਿਓ, ਜੇ ਹੋਰ ਕਿਸੇ ਵੀਰ ਨੇ ਪੈਸੇ ਬੁਲਾਉਣੇ ਆ। ਲਓ ਸਾਹਮਣੇ ਉਸ ਵੇਲੇ ਕਬੱਡੀ ਪਾਉਂਦਾ ਹੋਇਆ
ਹੈਪੀ ਪੰਡੋਰੀ ਵੱਲੋਂ ਕੁਲਵਿੰਦਰ ਦੇ ਦੂਆ ਗੁਰਪ੍ਰੀਤ ਜੱਫਾ ਲਾਉਣਗੇ ਪੰਜ ਸੌ।
ਹੈਪੀ ਪੰਡੋਰੀ ਵੱਲੋਂ ਕਾਲਮਾ ਵਾਲੇ ਦੇ ਗੁਰਪ੍ਰੀਤ ਤੇ ਕਹਿੰਦੇ ਕੁਲਵਿੰਦਰ ਦੇ ਜੱਫੇ ਤੇ ਪੰਜ ਸੌ ਦੇ ਮਾਨ ਸਨਮਾਨ ਦਿੱਤੇ ਜਾਣਗੇ ਮੇਰੇ ਵੀਰੋ। ਬਿੰਦਰ ਕੈਨੇਡਾ ਵੱਲੋਂ ਸੰਦੀਪ ਦੇ ਲਈ ਪੰਜ ਸੌ ਹੈ, ਮਾਇਆ ਦੇ ਗੱਫੇ ਉੱਤੇ ਸਾਰੇ ਵੀਰ ਪੁੱਜਦੇ ਕਰਦੇ ਨੇ। ਲਓ ਸ਼ੇਰਾ ਰਾਊ ਵਾਲੀ ਆ ਮੇਰੇ ਵੀਰੋ ਕਿ ਰਣਜਿੱਤ ਨੂੰ ਸੂਰਮਾ ਹਰਦਮ ਲੋਕੋ ਤਿਆਰ, ਉਹਦੀ ਜਿੱਤ ਹਮੇਸ਼ਾ ਦੋ ਤੋਂ ਜੋ ਪਹਿਲਾਂ ਕਰਦੇ ਵਾਰ। ਚੜ੍ਹਦੀ ਜਵਾਨੀ ਮੁੱਛ ਪੁੱਟ ਗੱਭਰੂ ਲਾਲਾ ਜੱਫੇ ਲੈਂਦਾ ਮੇਲਾ ਲੁੱਟ ਗੱਭਰੂ ਫੜ ਦਿੰਦਾ ਧਾਵੀ, ਜੋ ਖਵਾਉਂਦਾ ਆਪਣੇ ਆਪ ਨੂੰ ਟਿਕਾਣੇ ਦਾ ਜਾਫੀ ਚਰਚਾ ਪੂਰੀ ਦੇ ਵਿੱਚ ਰਹਿੰਦਾ ਹੈ।
ਮੇਰੀ ਇੱਕ ਗੱਲ ਹੁਣ ਧਿਆਨ ਨਾਲ ਸੁਣ ਲਓ, ਜਿਹਦਾ ਸਰਾਭੇ ਦਾ ਮੇਲਾ ਸਿਰੇ ਦਾ ਹੋ ਗਿਆ, ਲਲਕਾਰਾ ਐਡਾ ਮਾਰ ਲਓ ਵੀ ਲੁਧਿਆਣੇ ਸੁਣਦੇ, ਮਾਰ ਦੋ ਲਲਕਾਰਾ। ਲੁਧਿਆਣੇ ਆਵਾਜ਼ ਮੇਰੇ ਵੀਰੋ ਪੁੱਜਣੀ ਇਸ ਲਲਕਾਰੇ ਦੀ। ਜੰਗੀ ਆਣੇ ਵਾਲੇ ਨੇ ਕਹਿੰਦੇ ਸਿਰੇ ਦਾ ਹੀ ਜੱਫਾ ਲਾ ਦਿੱਤਾ ਮੇਰੇ ਵੀਰੋ। ਬਾਗੀ ਪਰਮਜੀਤਪੁਰੇ ਵਾਲਾ ਗੱਭਰੂ ਖੇਡ ਮੈਦਾਨ ਦੇ ਵਿੱਚ ਇਸ ਵੇਲੇ ਕਬੱਡੀ ਪਾ ਰਿਹਾ ਮੋਟਾ ਕੌਂਕਿਆਂ ਵਾਲਾ। ਆਓ ਵੇਖੋ ਸਾਹਮਣੇ ਬਾਗੀ ਤੇ ਮੋਟੇ ਦੇ ਦਰਮਿਆਨ ਮੁਕਾਬਲਾ ਤੇ ਪੁਆਇੰਟ ਬਾਗੀ ਪਰਮਜੀਤਪੁਰੇ ਵਾਲਾ ਗੱਭਰੂ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਨਟ ਝੋਟ ਕਹਿੰਦੇ ਛਪਾਰ ਵਾਲਾ ਗੱਭਰੂ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵਧਾ ਹੋਇਆ। ਨਟ ਝੋਟ ਦੀ ਕਬੱਡੀ ਹੈ, ਚਾਰ ਜਾਫੀਆਂ ਦੇ ਵਿੱਚੋਂ ਕੌਣ ਜੱਫਾ ਲੈ ਕੇ ਆਪਣੀ ਟੀਮ ਦੇ ਲਈ ਲੋਕਾਂ ਨੂੰ ਭਲਵਾਨ। ਲਓ ਨਟ ਝੋੜ ਤੇ ਕਹਿੰਦੇ ਕਾਲਮਾ ਵਾਲੇ ਦੇ ਦਰਮਿਆਨ ਮੁਕਾਬਲਾ ਹੋ ਗਿਆ। ਲਓ ਜ਼ੋਰ ਬਸ਼ਰਮ ਹੈ ਤੇ ਉਹ ਗੱਲ ਬਣ ਗਈ ਤੇ ਲਲਕਾਰਾ ਜਲੰਧਰ ਸੁਣ ਜਾਵੇ। ਕਿਸੇ ਦੀ ਚਾਬੀ ਸਾਈਕਲ ਦੀ ਉੱਥੇ ਪੁੱਜਦੀ ਕਰਦੇ ਬਈ। ਲਓ ਪੁਆਇੰਟ ਜਿਹੜਾ ਇਸ ਵੇਲੇ ਨੌਜਵਾਨ ਧਾਵੀ ਦਾ,
ਜਿਹੜਾ ਨਾੜ ਝੋਲਾ ਨੁੱਕ ਨਿੱਕਾ ਕੈਨੇਡਾ ਵੱਲੋਂ ਹਜ਼ਾਰ।
ਨਿੱਕੇ ਵੱਲੋਂ ਕਹਿੰਦੇ ਇੱਕ ਹਜ਼ਾਰ ਜਿਹੜਾ ਨਟ ਨੂੰ ਜੱਫਾ ਲਾਵੇਗਾ। ਵੀਰੇ ਪੈਸੇ ਦੇ ਦਿਓ, ਪੈਸੇ ਦਾ ਕੋਈ ਆਧਾਰ ਨਹੀਂ, ਕਿਉਂਕਿ ਪਲੇਅਰ ਨੂੰ ਜਿੰਨਾ ਟਾਈਮ ਪੈਸੇ ਪੁੱਜਦੇ ਨਾ ਹੋਣ ਓਨਾ ਚਿਰ ਗੱਲ ਨਹੀਂ ਬਣਦੀ ਮੇਰੇ ਵੀਰੋ। ਮੋਟਾ ਕੌਂਕਿਆਂ ਵਾਲਾ ਕਹਿੰਦੇ ਜੱਗੇ ਨੂੰ ਉਸਤਾਦ ਮੰਨਦਾ ਆਪਣਾ।
ਅੱਡ ਝੋੜ ਤੇ ਦਰ
ਲਓ ਪੁਆਇੰਟ ਇਸ ਵੇਲੇ ਨਸ਼ੀਰਾ ਬਾਲਿਆਂ ਵਾਲੀ ਵਾਲਾ ਬਾਜੀ ਕਰਮਪੁਰ ਤੇ ਪੱਪੂ ਕੈਨੇਡਾ ਵੱਲੋਂ ਪੰਜ ਸੌ ਕਿਹਦੇ ਲਈ ਹੈ ਵੀਰੇ? ਜਿਹੜਾ ਨਟ ਨੂੰ ਜੱਫਾ ਲਾਵੇਗਾ ਉਹਨਾਂ ਵੱਲੋਂ ਦਿੱਤੇ ਜਾਣਗੇ। ਉਧਰ ਸਾਡੇ ਵੀਰਾਂ ਵੱਲੋਂ ਵੀ ਪੰਜ ਸੌ ਹੈ, ਬਿੰਦਰ ਕੈਨੇਡਾ ਵੱਲੋਂ ਜੰਗੀ ਆਣੇ ਦੇ ਲਈ ਪੰਜ ਸੌ ਹੈ। ਉਹਦੇ ਗੋਰੇ ਟੂਸਿਆਂ ਵਾਲੇ ਵੀਰ ਦਾ ਵੀ ਸਾਡਾ ਬਹੁਤ ਬਹੁਤ ਧੰਨਵਾਦ ਹੈ, ਤਰਨ ਯੋਧਾਂ ਦਾ ਹੈ ਔਰ ਗਿਣੀ ਉਹਨਾਂ ਦਾ ਸਾਰਿਆਂ ਦਾ ਜੰਗੀ ਆਣੇ ਵਾਲਾ। ਬਿੱਲਾ ਗਾਲ ਵਾਲਾ ਸਿੱਧਵਾਂ ਵਾਲੇ ਗੁਲਜ਼ਾਰ ਦੀ ਕਹਿੰਦੇ ਬੜੀ ਚੜ੍ਹਾਈ, ਉਹਦੀ ਮਾਸੀ ਦਾ ਪੁੱਤਰ ਇਸ ਵੇਲੇ ਫੈਸਲਾ ਕਰਦਾ ਹੈ ਵੀ ਇਹ ਪੁਆਇੰਟ ਧਾਵੀ ਦੇ ਹਿੱਸੇ ਜੁੜਦਾ ਹੋਇਆ। ਬਾਗੀ ਪਰਮਜੀਤਪੁਰੇ ਵਾਲਾ ਕਹਿੰਦੇ ਅਗਲੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ। ਚਾਰ ਜਾਫੀਆਂ ਵਿੱਚ ਹੁਣ ਜੱਫਾ ਪੱਪੂ ਕੈਨੇਡਾ ਕਹਿੰਦਾ ਪੰਜ ਸੌ ਦਿੱਤਾ ਜਾਵੇਗਾ। ਲਓ
ਪੰਦਰਾਂ ਸੌ ਰੁਪਈਆ, ਪੰਜ ਸੌ ਰੁਪਈਆ ਰਵੀ ਆਸਟ੍ਰੇਲੀਆ ਵੱਲੋਂ ਤੇ ਪਵਨ
Ravi Australia Pawan U S A ਵੱਲੋਂ ਪੰਜ ਸੌ,
ਤੇ ਪੰਜ ਸੌ ਇੱਕ ਹੋਰ ਬੰਦੇ ਕੋਲ ਪੰਦਰਾਂ ਸੌ।
ਪੰਦਰਾਂ ਸੌ ਕਿਹਦੇ ਲਈ? ਨਟ ਝੋੜ ਦੇ ਲਈ। ਇਹ ਆ ਬਾਗੀ ਪਰਮਜੀਤਪੁਰੇ ਵਾਲਾ। ਜੇ ਤਾਂ ਬਾਗੀ ਦੀ ਖੇਡ ਵਧੀਆ ਲੱਗੀ ਲਲਕਾਰਾ ਮਾਰ ਦਿਓ। ਲਓ ਨਟ ਝੋਟ ਮੇਰੇ ਵੀਰੋ, ਸਰਾਭੇ ਦੇ ਮੇਲੇ ਤੇ ਕਹਿੰਦੇ ਨਟ ਝੋੜ ਦੀ ਚੜ੍ਹਾਈ ਹੈ। ਬੱਲੇ ਬੱਲੇ ਕਾਲਮਾ ਵਾਲੇ ਨੇ ਵੀ ਓ ਵਾਹ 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 ਸੋਹਣੀ।
ਉਹ ਜੇ ਹੁਣ ਗੱਲ ਬਣ ਗਈ ਤਾਂ ਲਲਕਾਰਾ ਠੋਕ ਦਿਓ।
ਪੰਜ ਸੌ ਰੁਪਇਆ ਵਿੱਕੀ ਸਰਪੰਚ।
ਵਿੱਕੀ ਸਰਪੰਚ ਵੱਲੋਂ ਵੀ ਪੰਜ ਸੌ ਹੈ ਕਹਿੰਦੇ ਨਟ ਝੋੜ ਦੇ ਲਈ। ਲਓ ਅਗਲੀ ਕਬੱਡੀ ਪਾਉਣ ਦੇ ਲਈ ਬਾਲਿਆਂ ਵਾਲੀ ਦਾ ਸ਼ੀਰਾ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਨੌਜਵਾਨ ਵਾਧਾ ਹੋਇਆ। ਸਰਾਭੇ ਦਾ ਮੇਲਾ ਚੱਲ ਰਿਹਾ, ਕਹਿੰਦੇ ਸ਼ਹੀਦ ਕਰਤਾਰ ਸਿੰਘ ਬਾਬੇ ਦਾ ਹੈ ਮੇਲਾ ਚੱਲ ਰਿਹਾ ਹੈ, ਜਿਹਨੇ ਦੁਨੀਆ ਦੇ ਵਿੱਚ ਪੰਜਾਬੀਆਂ ਦਾ ਨਾਂ ਉੱਚਾ ਕੀਤਾ ਹੈ।
ਜਿਹੜਾ ਨਾਟ ਰੋਕੂ ਦੋ ਹਜ਼ਾਰ ਰੁਪਇਆ ਨਿੱਕਾ ਅਹ ਨਿੱਕਾ ਨੌਰੇ ਵੱਲੋਂ।
ਨਿੱਕੇ ਨੌਰੀਏ ਵੱਲੋਂ ਜਿਹੜਾ ਨਟ ਝੋੜ ਨੂੰ ਜੱਫਾ ਲਾਵੇਗਾ ਦੋ ਹਜ਼ਾਰ ਹੈ। ਜੇ ਵੀਰ ਜੀ ਜੱਫਾ ਨਾ ਲੱਗਿਆ ਤਾਂ ਨਟ ਨੂੰ ਦੇਣਾ ਪਵੇਗਾ, ਇਹ ਨੋਟ ਕਰ ਲਿਓ, ਕਿਉਂਕਿ ਜਿਹੜੇ ਵੀਰ ਪੈਸੇ ਲਾਉਂਦੇ ਉਹਨਾਂ ਲਈ ਮੈਂ ਪਹਿਲਾਂ ਹੀ ਬੇਨਤੀ ਕਰਦਾ, ਜੇ ਜੱਫਾ ਨਹੀਂ ਲੱਗਦਾ ਫਿਰ ਰੇਡਰ ਨੂੰ ਦੇਣਾ ਪੈਂਦਾ ਹੈ।
ਹਜ਼ਾਰ ਰੁਪਇਆ ਬੱਗਾ ਸਿੰਘ।
ਬੱਗਾ ਸਿੰਘ ਜੀ ਉਹਨਾਂ ਵੱਲੋਂ ਵੀ ਨਟ ਝੋੜ ਦੇ ਲਈ ਇੱਕ ਹਜ਼ਾਰ ਰੁਪਏ ਲੋ, ਗਿਣਤੀ ਬਹੁਤ ਵੱਡੀ ਹੋ ਗਈ ਹੈ।
ਨਾਟ ਝੋੜ
ਉਹਦੇ ਸਾਰੇ ਵੀਰ ਨਿੱਕੇ ਉਹਨਾਂ ਦਾ ਹੈ, ਪੱਪੂ ਉਹਨਾਂ ਦਾ, ਸਾਰਿਆਂ ਦਾ ਧੰਨਵਾਦ ਹੈ ਜਿਹੜੇ ਨੋਟਾਂ ਦੀ ਵਰਖਾ ਕਰ ਰਹੇ ਆ ਮੇਰੇ ਵੀਰੋ। ਇਹ ਹੈ ਹਰਦੀਪ ਸਿੰਘ ਨੌਜਵਾਨ, ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਬਾਗੀ ਪਰਮਜੀਤ ਪੁਰੇ ਵਾਲਾ ਫਿਰ ਕਬੱਡੀ ਪਾਉਣ ਦੇ ਲਈ ਨੌਜਵਾਨ ਤਿਆਰ ਹੈ। ਐਨ ਸਿਰੇ ਦੀ ਕਬੱਡੀ ਜਿਹੜੀ ਸਰਾਭੇ ਦੇ ਫਾਈਨਲ ਮੈਚ ਦੇ ਵਿੱਚ ਹੋ ਰਹੀ ਹੈ। ਬਲਦੀਪ ਸਿੰਘ ਲਿੱਟ ਉਹਨਾਂ ਵੱਲੋਂ ਇੱਕ ਮੋਟਰਸਾਈਕਲ ਮੰਗੇ ਮਿੱਠੇਪੁਰੀਏ ਦੇ ਯਾਰ ਹੈ ਤੇ ਇੱਕ ਸਾਰੇ ਯਾਰਾਂ ਵੱਲੋਂ ਮੋਟਰਸਾਈਕਲ ਹੈ। ਵੇਖਦਾ ਵੀ ਕੌਣ ਮੋਟਰਸਾਈਕਲ ਜਿੱਤਦਾ। ਇਹ ਨੌਜਵਾਨ ਗੱਭਰੂ ਇਸ ਵੇਲੇ ਬਾਗੀ ਪਰਮਜੀਤ ਪੁਰੇ ਵਾਲਾ।
ਰਵੀ ਆਸਟ੍ਰੇਲੀਆ, ਪਵਨ ਯੂਐਸਏ, ਹਰਦੀਪ ਛੰਨਾ ਨੀਆਂ।
ਹਰਦੀਪ ਛੰਨਾ, ਪਵਨ ਯੂਐਸਏ ਤੇ ਰਵੀ ਆਸਟ੍ਰੇਲੀਆ ਵੱਲੋਂ ਪੈਸੇ ਵੀਰੇ ਉੱਥੇ ਦੇ ਦੇ। ਦੋ ਹਜ਼ਾਰ ਰੁਪਇਆ ਨਟ ਝੋੜ ਦੀਆਂ ਤਿੰਨ ਕਬੱਡੀਆਂ ਤੇ ਦੂਸਰੀ ਕਬੱਡੀ ਪੈਣ ਜਾ ਰਹੀ ਹੈ। ਲੈ ਵੀ ਨਟ ਝੋਟ ਆਪਣੇ ਸਾਥੀ ਨੂੰ ਕਹਦੇ ਤੇਰੇ ਮਾਇਆ ਦਾ ਅੰਕੜਾ ਵੱਡਾ ਹੈ, ਬਾਅਦ ਦੇ ਵਿੱਚ ਮੈਨੂੰ ਨਾ ਆਖੀ ਵੀ ਮੇਰੇ ਪੈਸੇ ਨਹੀਂ ਮਿਲੇ, ਹੁਣ ਹਿਸਾਬ ਕਿਤਾਬ ਨਾਲ ਦੀ ਨਾਲ ਦੀ ਨਾਲ ਹੀ ਕਰਵਾ ਲਓ। ਲਓ ਸਾਹਮਣੇ ਨਟ ਝੋਟ ਇਸ ਵੇਲੇ ਕਬੱਡੀ ਪਾਉਂਦਾ ਹੋਇਆ, ਵੇਖਦਾ ਦੋ ਹਜ਼ਾਰ ਰੁਪਇਆ ਲੱਗਿਆ ਹੋਇਆ, ਜੱਫਿਆਂ ਦੀ ਗਿਣਤੀ ਵੇਖਦਾ। ਉਹ ਜੇ ਤਾਂ ਨਟ ਝੋਟ ਨੇ ਕਹਿੰਦੇ ਮੇਲਾ ਲੁੱਟ ਲਿਆ ਤਾਂ ਲਲਕਾਰਾ ਮਾਰ ਦਿਓ। ਇਹ ਕਹਿੰਦੇ ਛਪਾਰ ਵਾਲਾ ਗੱਭਰੂ, ਉਧਰ ਬਾਗੀ ਕਾਲੋਂ ਭਲਵਾਨ, ਮੋਟਾ ਕੌਂਕਿਆਂ ਦਾ ਸ਼ੇਰਾ ਰਾਊ ਵਾਲਾ, ਇੱਕ ਹੀ ਕਬੱਡੀ ਦੇਖਣ ਯੋਗ ਬਣੀ ਪਈ ਹੈ ਮੇਰੇ ਵੀਰੋ ਸਰਾਭੇ ਦੇ ਇਸ ਮੇਲੇ ਦੀ। ਲਓ ਸ਼ੀਰਾ ਬਾਲਿਆਂ ਵਾਲੀ ਦਾ ਨੌਜਵਾਨ ਕਬੱਡੀ ਪਾਉਂਦਾ ਹੋਇਆ। ਚਾਰ ਜਾਫੀਆਂ ਦੇ ਵਿੱਚੋਂ ਕੌਣ ਜੱਫਾ ਲਾਵੇਗਾ? ਫਿਰ ਜਲਦੀ ਨਾ ਬੋਲੋ, ਆਪਾਂ ਕਿਹਦੇ ਲਈ ਮਾਂ ਦੇ ਗੱਫੇ ਦੇਣੇ ਆ।
ਮੁੰਡਾ ਕਾਲੀ ਨਿੱਕਾ ਕੀ ਮੋਟਰਸਾਈਕਲ ਦਾ ਕਈ ਨਹੀਂ ਹੁੰਦਾ ਨਾਟ ਝੋੜ, ਜੇ ਉਹਨੂੰ ਜਿਹੜਾ ਰੱਖੂਗਾ ਉਹਨੂੰ ਤਿੰਨ ਹਜ਼ਾਰ ਰੁਪਏ ਦੇਣਾ, ਨਹੀਂ ਨਹੀਂ।
ਨਿੱਕਾ ਨੌਰੀਆ ਕਹਿੰਦਾ ਤਿੰਨ ਹਜ਼ਾਰ ਸਾਡੇ ਵੱਲੋਂ ਹੈ, ਨਟ ਝੋੜ ਦੀ ਦੂਸਰੀ ਕਬੱਡੀ ਪੈਣ ਜਾ ਰਹੀ ਹੈ।
ਜਿਹੜਾ ਵੀਰੇ ਨਾਟ ਝੋੜ ਨੂੰ ਜੱਫਾ ਲਾਊਗਾ ਪੰਜ ਪੰਜ ਸੌ ਪਹਿਲਾਂ ਸੀਗਾ ਰਵੀ ਤੇ ਤੇ ਅਮਨ U S ਉਹ ਤਿੰਨ ਕਰ।
ਰਵੀ ਤੇ ਪਵਨ U S A ਵਾਲੇ, ਉਹਨਾਂ ਵੱਲੋਂ ਤਿੰਨ, ਉਹਨਾਂ ਵੱਲੋਂ ਛੇ ਹੋ ਗਿਆ ਜੀ।
ਪੱਪੂ ਕੈਨੇਡਾ ਵੱਲੋਂ ਜਿਹੜਾ ਨਾੜ ਝੋੜ ਨੂੰ ਰੋਕੂਗਾ।
ਪੱਪੂ ਕੈਨੇਡਾ ਵੱਲੋਂ ਪੰਜ ਸੌ ਜਿਹੜਾ ਨਾਟ ਝੋੜ ਨੂੰ ਜੱਫਾ ਲਾਵੇਗਾ। ਲਓ ਸ਼ੇਰਾ ਰਾਊ ਵਾਲੀ ਹੈ ਮੇਰੇ ਵੀਰੋ, ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਅਗਲੀ ਕਬੱਡੀ ਪਾਉਣ ਦੇ ਲਈ ਕਹਿੰਦੇ ਬਾਗੀ ਪਰਮਜੀਤਪੁਰੇ ਵਾਲਾ ਗੱਭਰੂ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ। ਅਮਨਾ ਕੌਂਕਿਆਂ ਵਾਲਾ ਕਿਹੋ ਜਿਹਾ ਕਮਾਲ ਕਰਦਾ ਹੈ, ਇਸ ਨੌਜਵਾਨ ਦੀ ਵੀ ਦੁਨੀਆ ਦੀਵਾਨੀ ਹੈ। ਨਾਲ ਸਲੀਮ ਹੈ ਤੇ ਨਾਲ ਕਹਿੰਦੇ ਨੌਜਵਾਨ ਸੰਦੀਪ ਬਸੀਆਂ ਹੈ, ਮਰਜਿੰਦਰ ਸਿੰਘ ਨਿੱਕਾ। ਲੈ ਵੀ ਵੀਰ ਆਪਾਂ ਉਧਰ ਦੇਖੀਏ ਤੇ ਪੁਆਇੰਟ ਧਾਵੀ ਦਾ ਹੁਣ ਕਿਹਦੇ ਲਈ ਪੈਸੇ ਦੇਣੇ ਹੈ। ਬਾਗੀ ਪਰਮਜੀਤਪੁਰੇ ਵਾਲੇ ਦੇ ਲਈ ਇੱਕ ਹਜ਼ਾਰ ਰੁਪਇਆ ਉੱਥੇ ਪੁੱਜਦਾ ਕਰਦੇ। ਸੁੱਖੀ ਕੈਨੇਡਾ ਵੱਲੋਂ, ਉੱਥੇ ਵਿੱਕੀ ਸਰਪੰਚ ਉਹਨਾਂ ਵੱਲੋਂ ਪੰਜ ਸੌ ਹੋਰ ਪੈ ਗਿਆ। ਪੈਂਹਠ ਸੌ ਰੁਪਇਆ ਕਹਿੰਦੇ ਰੇਡ ਤੇ ਲੱਗਿਆ ਹੋਇਆ। ਲੈ ਵੀ ਕਾਲਮਾ ਵਾਲਿਆ ਪੈਂਹਠ ਸੌ, ਪੈਂਹਠ ਸੌ। ਇਹ ਆ ਧੱਕੜ ਰੇਡਰ ਕੌਡੀ ਦਾ। ਉਹ ਨਾਟ ਝੋਟ ਨੇ ਬੱਲੇ ਬੱਲੇ ਕਰਵਾਈ ਤਾਂ ਤਾੜੀ ਲਾ ਦੇ। ਲਓ ਇਧਰ ਕਹਿੰਦੇ ਬਾਗੀ ਪਰਮਜੀਤਪੁਰੇ ਵਾਲਾ ਹੈ, ਮੋਟਰਸਾਈਕਲ ਦਿੱਤੇ ਜਾਣੇ ਆ। ਇੱਕ ਕਬੱਡੀ ਬਾਕੀ ਹੈ, ਚਾਰ ਹਜ਼ਾਰ ਰੁਪਇਆ।
ਨਿੱਕੇ ਨੌਰੇ ਵੱਲੋਂ।
ਨਿੱਕਾ ਨੌਰੀਆ ਸਾਡਾ ਵੀਰ ਕਹਿੰਦੇ ਚਾਰ ਹਜ਼ਾਰ ਹੈ, ਲਾਸਟ ਪੰਜ ਹਜ਼ਾਰ। ਜੇ ਪੁਆਇੰਟ ਨਟ ਲੈ ਗਿਆ, ਜੱਫਾ ਨਾ ਲੱਗਿਆ ਤਾਂ ਨਟ ਨੂੰ ਪੰਜ ਹਜ਼ਾਰ ਦੇਣਾ ਪੈਣਾ ਹੈ। ਵੀਰ ਜੀ ਮੇਰਾ ਨਹੀਂ, ਇਹ ਜੋ ਕਬੱਡੀ ਦਾ ਰੂਲ ਹੈ ਮੈਂ ਉਹ ਬੋਲਤਾ, ਬਾਕੀ ਤੁਹਾਡੀ ਮਰਜ਼ੀ ਹੈ। ਜੋ ਕਬੱਡੀ ਦਾ ਰੂਲ ਹੈ, ਜੇ ਰੇਡਰ ਦੇ ਲਈ ਪੈਸੇ ਜਾਫੀ ਦੇ ਲਈ ਜ਼ਰੂਰੀ ਹੈ ਤੇ ਰੇਡਰ ਦੇ ਲਈ ਵੀ ਜ਼ਰੂਰੀ ਹੈ। ਲਓ ਗੁਰਪ੍ਰੀਤ ਜੰਗੀ ਆਣੇ ਵਾਲਾ ਪੁਆਇੰਟ ਜਿਹੜਾ ਸ਼ੇਰਾ ਰਾਊ ਵਾਲੀ ਹੈ ਮੇਰੇ ਵੀਰੋ, ਸ਼ੇਰਾ ਰਾਊ ਵਾਲੀ ਆ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਅਗਲੀ ਕਬੱਡੀ ਪਾਉਣ ਦੇ ਲਈ ਨੌਜਵਾਨ ਸ਼ੀਰਾ ਬਾਲਿਆਂ ਵਾਲੀ ਦਾ ਨੌਜਵਾਨ ਤਿਆਰ ਹੈ। ਸਿਰੇ ਦਾ ਮੈਚ ਹੈ, ਤਰਨ ਜੋਧਾ ਵਾਲੇ ਦਾ ਬਹੁਤ ਬਹੁਤ ਧੰਨਵਾਦ ਹੈ। ਇਧਰ ਬੋਟਾ ਛਾਪਾ ਕਹਿੰਦਾ ਰਾਏਕੋਟ ਦੇ ਵਿੱਚ ਗੱਲਾਂ ਵੱਖਰੀਆਂ ਕਰਵਾਉਣੀਆਂ, ਗਿੰਨੀ ਹੋਣੀ, ਸਾਬੀ ਹੋਣੀ, ਬਾਦਲ ਹੋਣੀ ਤੇ ਬਾਬੇ ਦਾ ਪੂਰਾ ਜ਼ੋਰ ਲੱਗਿਆ ਪਿਆ ਮੇਰੇ ਵੀਰੋ। ਵੇਖਦੇ ਆ ਕਿਹੋ ਜੀ ਗੱਲ ਬਣਦੀ ਹੈ ਤੇ ਅੱਜ ਸਰਾਭੇ ਦੇ ਵਿੱਚ ਬੱਲੇ ਬੱਲੇ ਹੋਈ ਪਈ ਆ। ਇਹ ਮੋਟਾ ਕੌਂਕਿਆਂ ਵਾਲਾ, ਵੱਜ ਗਈ ਕੈਂਚੀ, ਮੋਟਰਸਾਈਕਲ ਕੌਂਕਿਆਂ ਨੂੰ ਜਾਊ ਕਿ ਨਹੀਂ ਮਿੱਤਰੋ, ਗੱਲ ਸਮੇਂ ਤੇ ਟਿਕੀ ਪਈ ਹੈ। ਆਓ ਬਾਲਿਆਂ ਵਾਲੀ ਦਾ ਸ਼ੀਰਾ, ਪੁਆਇੰਟ ਧਾਵੀ ਦਾ।
ਹੋਰ ਪਰ ਦਾ ਪਝੱਤਰ ਹੋ ਗਿਆ।
ਪਝੱਤਰ ਸੌ ਦੀ ਰੇਡ ਕਹਿੰਦੇ ਪੈਣ ਜਾ ਰਹੀ ਹੈ, ਇੱਕ ਲਲਕਾਰਾ ਮਾਰ ਦਿਓ। ਪਝੱਤਰ ਸੌ ਦੀ ਕਬੱਡੀ ਕਹਿੰਦੇ ਨਟ ਝੋਟ ਛਪਾਰ ਵਾਲੇ ਦੀ।
ਉਹ ਬਾਈ ਜੇ ਸਿਰਾ ਹੋ ਗਿਆ ਤੇ ਲਲਕਾਰੋ, ਜੇ ਸਰਾਭੇ ਦਾ ਮੇਲਾ ਸਿਰਾ ਹੋ ਗਿਆ ਤੇ ਲਲਕਾਰਾ ਠੋਕ ਦਿਓ। ਨਿੱਕੇ ਨੌਰੀਏ ਵੱਲੋਂ ਪੈਸੇ ਜਿਹੜੇ ਪੁੱਜਦੇ ਕਰ ਦਿਓ ਮੇਰੇ ਵੀਰੋ। ਸਕੋਰ ਕੀ ਹੈ ਜੀ? ਜੰਗੀਆਣੇ ਦੇ ਪੁਆਇੰਟ ਨੇ ਪੰਦਰਾਂ ਤੇ ਕੌਂਕਿਆਂ ਦੇ ਪੁਆਇੰਟ ਸਾਢੇ ਵੀਹ। ਕੌਂਕੇ ਫਾਸਟ ਸਰਾਭੇ ਦੇ ਮੇਲੇ ਤੇ, ਜੰਗੀਆਣਾ ਸੈਕਿੰਡ। ਬੈਸਟ ਰੇਡਰ ਤੇ ਜਾਫੀ ਲੈ ਵੀ ਗੋਰੇ ਕੈਨੇਡਾ ਵਾਲਿਆ ਗਿੰਨੀ ਉਹਨਾਂ ਦਾ। ਸਾਰੇ ਵੀਰਾਂ ਦਾ ਕੀ ਫੈਸਲਾ ਹੈ? ਬੈਸਟ ਰੇਡਰ ਤੇ ਜਾਫੀ ਦੱਸਦੇ ਆ ਤੁਹਾਨੂੰ, ਵੇਟ ਕਰ ਲਓ। ਰਾਜ ਕਾਕੜੇ ਦਾ ਵੀ ਜੋ ਸ਼ੋਅ ਹੈ ਸਾਢੇ ਅੱਠ ਵਜੇ ਸ਼ੁਰੂ ਹੋ ਜਾਣਾ ਹੈ ਸਰਾਭੇ ਦੇ ਇਸ ਮੇਲੇ ਤੇ। ਪਾਰਕ ਦੇ ਵਿੱਚ ਸ਼ੋਅ ਕਰਵਾਇਆ ਜਾ ਰਿਹਾ ਰਾਜ ਕਾਕੜੇ ਦਾ। ਕੱਲ੍ਹ ਨੂੰ ਰਣਜੀਤ ਬਾਬਾ ਲੱਗਣਾ ਹੈ ਰਾਤ ਨੂੰ ਮੇਰੇ ਵੀਰੋ।
ਅਨਾਜ ਝੋਟ ਨੂੰ ਨਾ
ਰਣਜੋਤ ਤੇ ਝਰਮਨ ਵੱਲੋਂ ਨਾੜ ਝੋੜ ਦੇ ਲਈ ਪੰਜ ਸੌ ਰੁਪਈਆ,
ਤੇ ਹਜ਼ਾਰ ਰੁਪਈਆ ਜਤਿੰਦਰ ਤੇ ਜਗਮੋਹਨ।
ਜਤਿੰਦਰ ਤੇ ਜਗਮੋਹਨ ਵੱਲੋਂ ਇੱਕ ਹਜ਼ਾਰ ਰੁਪਈਆ ਨੜ ਝੋੜ ਦੇ ਲਈ ਹੈ, ਪੈਸੇ ਉੱਥੇ ਪੁੱਜਦੇ ਕਰ ਦਿਓ।
ਹੈਲੋ, ਹਾਂਜੀ ਬਾਈ ਜੀ, ਇੱਥੇ ਹੀ ਟੀਮਾਂ ਨੂੰ ਖੜੇ ਕਰ ਲਓ, ਐਮਐਲਏ ਸਾਹਿਬ ਨੇ ਜਾਣਾ।
ਵਿੱਕੀ ਸਰਪੰਚ ਵੱਲੋਂ ਪੰਦਰਾਂ ਸੌ ਹੈ।
ਹੈਲੋ
ਬੈਸਟ
ਬਾਈ ਜੀ, ਇੱਕ ਮਿੰਟ, ਅਨਾਉਂਸਰ ਸਾਹਿਬ ਮੇਰੀ ਬੇਨਤੀ ਸੁਣੋ।
ਹਾਂਜੀ ਹਾਂਜੀ।
ਇੱਥੇ ਟੀਮਾਂ ਨੂੰ ਬੁਲਾ ਲਓ, ਇੱਥੇ ਇਨਾਮ ਦੇ ਦੇਣੇ ਹੁਣੇ ਹੀ ਆਪਦੇ ਕੋਲੇ ਹੀ ਤੇ ਲਾਈਟ ਕੋਲੇ ਹੀ। ਕੌਂਕੇ ਤੇ ਜੰਗੀਆਣਾ, ਕੌਂਕੇ ਤੇ ਜੰਗੀਆਣਾ।
ਹੈਲੋ, ਬੈਸਟ ਬੋਲੀਏ ਜੀ ਗੋਰੇ। ਸੁਖਵੀਰ ਸਰਾਮਾ ਤੇ ਸੋਹਣ ਰੁੜਕੀ ਵਾਲੇ ਦਾ ਵਿਸ਼ੇਸ਼ ਤੌਰ ਤੇ ਮਾਨ ਸਨਮਾਨ ਕੀਤਾ ਜਾਣਾ ਹੈ। ਬੈਸਟ ਰੇਡਰ ਤੇ ਜਾਫੀ ਅੱਜ ਦੇ ਟੂਰਨਾਮੈਂਟ ਦਾ ਬੈਸਟ ਰੇਡਰ ਖੇਡ ਦੇ ਮੈਦਾਨਾਂ ਵਿੱਚ ਜਿਸ ਨੌਜਵਾਨ ਨੇ ਸਿਰਾ ਕਰਵਾਇਆ ਹੈ, ਹੁਣ ਭਾਵੇਂ ਥੋੜੇ ਲਲਕਾਰਾ ਵੱਡਾ ਮਾਰਦੇ, ਨਾਟ ਝੋੜ ਛਪਾਰ ਵਾਲਾ। ਨੌ ਰੇਡਾਂ ਤੇ ਅੱਠ ਪੁਆਇੰਟ ਜਿਹੜੇ ਨਾਟ ਝੋੜ ਨੇ ਪ੍ਰਾਪਤ ਕੀਤੇ ਹੈ। ਮੋਟਾ ਕੌਂਕਿਆਂ ਵਾਲਾ ਨੌ ਟੱਚ ਕਰਕੇ ਤਿੰਨ ਜੱਫੇ ਲਾ ਕੇ ਮਨਜਿੰਦਰ ਮੋਟਾ ਕੌਂਕਿਆਂ ਵਾਲਾ ਬੈਸਟ ਜਾਫੀ ਬਣਿਆ ਹੈ। ਬਹੁਤ ਬਹੁਤ ਧੰਨਵਾਦ ਹੈ। ਸੁਖਵੀਰ ਸਰਾਮਾ ਤੇ ਸੋਹਣ ਰੁੜਕੀ ਆਪਣੇ ਮਾਨ ਸਨਮਾਨ ਪ੍ਰਾਪਤ ਕਰ ਲੈਣ। ਸੁਖਵੀਰ ਸਰਾਮਾ ਤੇ ਸੋਹਣ ਰੁੜਕੀ।